ਉਹ ਉਹਨਾਂ ਦੇ ਮਨ 'ਚ ਫਿਰ ਜਿਹੜੇ ਜਜ਼ਬੇ ਹੁੰਦੇ ਆ, ਉਹਨਾਂ ਨੂੰ ਉਹ ਪੈਸੇ ਦੇ ਰੂਪ 'ਚ ਆਪਣੇ ਦਾਨ ਕਰਕੇ ਤਾਂ ਉੱਥੇ ਲੋਕ ਗੱਲ ਕਰਦੇ ਆ ਵੀ chakar ਪਿੰਡ ਦੁਨੀਆ ਦੇ ਵਿੱਚ ਇੱਕ ਨਕਸ਼ੇ ਤੇ ਆ ਗਿਆ। ਥੋੜੇ ਟਾਈਮ ਬਾਅਦ ਕੱਢਣੀ ਪੈਂਦੀ ਆ। ਤਾਂ ਜਦੋਂ ਇਹ ਸ਼ੁਰੂ ਕੀਤਾ ਸੀ ਕੰਮ, ਉਦੋਂ ਕਾਫੀ ਅਹ,
ਕਿ ਪਿੰਡ ਨੂੰ ਆਪਾਂ ਮਾਡਲ ਪਿੰਡ ਬਣਾਉਣਾ, ਸਾਰਿਆਂ ਨਾਲੋਂ ਵਧੀਆ ਤੇ ਖੂਬਸੂਰਤ ਬਣਾਉਣਾ। ਉਹਨਾਂ ਦਾ ਸੁਪਨਾ ਸੀ। ਦੋ ਹਜ਼ਾਰ ਗਿਆਰਾਂ ਦੇ ਵਿੱਚ ਇਹ ਸ਼ੁਰੂ ਕੀਤਾ ਸੀ ਅਸੀਂ ਕਾਰਜ। ਪਿੰਡ ਦੇ ਵਿੱਚ ਸੀਵਰੇਜ ਪਾਇਆ। ਉਹਨਾਂ ਨੇ ਉਹਦੇ ਲਈ ਮਤਲਬ ਨਾ ਕੋਈ ਫੀਸ ਆ, ਨਾ ਕੋਈ ਉਹਨਾਂ ਨੇ ਘਰੋਂ ਵਰਦੀ ਲੈਣੀ ਆ, ਨਾ ਕੋਈ ਬੂਟ ਲੈਣਾ, ਨਾ ਕੁਛ ਕੁਛ ਵੀ ਨਹੀਂ ਲੈ ਕੇ ਦੇਣਾ ਉਹਨਾਂ ਨੇ। ਦੇਖੋ, ਨਸ਼ਾ ਜੇ ਆਪਾਂ ਸੱਚ ਬੋਲੀਏ ਤਾਂ ਹਾਲ ਦੀ ਘੜੀ ਹੈਗਾ ਵਾ। ਇਹ ਤੇ ਮਤਲਬ ਅਸੀਂ ਝੂਠ ਨਹੀਂ ਮਾਰਦੇ ਵੀ। ਨਹੀਂ, ਕਮੇਟੀ ਬਣੀ ਹੋਈ ਆ ਜੀ। ਐਨ ਆਰ ਆਈ ਵੀਰ ਸਾਡੇ ਜਿੰਨੇ ਨੌਜਵਾਨ ਆ ਨਾ, ਜਿਨ੍ਹਾਂ ਨੇ।
ਸਤਿ ਸ਼੍ਰੀ ਅਕਾਲ ਜੀ, Sada Punjab Canada TV ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਨਰਿੰਦਰ ਸਿੰਘ ਕਲੇਰ। ਇੱਕ ਪਾਸੇ ਜਿੱਥੇ ਅਸੀਂ ਗੱਲ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਚੀਜ਼ਾਂ ਲੁਪਤ ਹੁੰਦੀਆਂ ਪਈਆਂ ਨੇ ਤੇ ਲੋਕ ਚੰਡੀਗੜ੍ਹ ਜਾਂ ਹੋਰ ਸ਼ਿਮਲੇ ਵਰਗੇ ਥਾਵਾਂ ਦਾ ਰੁਖ ਕਰਦੇ ਪਏ ਨੇ, ਪਰ ਅੱਜ ਤੁਹਾਨੂੰ ਨਜ਼ਾਰਾ ਪੰਜਾਬ ਦੇ ਪਿੰਡਾਂ ਚੋਂ ਪਿੰਡ ਪਿੰਡ chakar ਦਾ ਦਿਖਾਉਣ ਜਾ ਰਹੇ ਹਾਂ, ਜਿੱਥੇ ਕਿ ਪਿੰਡ ਦੇ ਵੱਡਾ ਇੱਕ ਯੋਗਦਾਨ ਪਾਇਆ ਹੈ ਬਾਹਰਲੇ ਦੋਸਤਾਂ ਦੇ ਵੱਲੋਂ ਤੇ ਨਾਲ ਦੀ ਨਾਲ ਪਿੰਡ ਦੀ ਕਮੇਟੀ ਦੇ ਵੱਲੋਂ, ਸਰਪੰਚ ਸਾਹਿਬਾਨ ਦੇ ਵੱਲੋਂ।
ਹਾਂਜੀ ਹਾਂ, ਜੀ ਰਹਿਣ ਦਾ ਆਇਆ ਸੀ। ਮੈਂ ਆਪਣੇ ਬਾਹਰ ਹੰਮਣੀ ਗਿਆ ਆ। ਹਾਂਜੀ,
ਪਿੰਡ chakar ਦੇ ਵਿੱਚ ਝੀਲਾਂ ਦੇ ਨਾਲ ਨਾਲ ਹੁਣ ਇੱਕ ਹੋਰ ਉਦਮ ਕੀਤਾ ਹੈ। ਕੀ ਉਦਮ ਕੀਤਾ ਹੈ, ਗੱਲਬਾਤ ਕਰਨ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਜਿਹੜਾ ਇਹ ਪ੍ਰੋਗਰਾਮ ਸ਼ੁਰੂਆਤ ਕਰਵਾਈ ਹੈ, ਇਸ ਦੇ ਵਿੱਚ ਤੁਸੀਂ ਕੀ ਕੀ ਉਦਮ ਕੀਤੇ, ਕੀ ਕੀ ਚੀਜ਼ਾਂ ਸ਼ੁਰੂ ਹੋਈਆਂ ਨੇ?
ਇਹ ਸਾਡੇ ਪਿੰਡ ਦੇ ਨੌਜਵਾਨਾਂ ਨੇ ਤੇ ਪਹਿਲਾਂ ਜਿਹੜਾ ਐਨ ਆਰ ਆਈ ਵੱਲੋਂ ਤੇ ਸਰਦਾਰ, ਖਾਸ ਕਰਕੇ ਸਰਦਾਰ ਅਜਮੇਰ ਸਿੰਘ ਸਿੱਧੂ ਹੋਣਾ ਵੱਲੋਂ ਜਿਹੜੀਆਂ ਪੈੜਾਂ ਪਾਈਆਂ ਗਈਆਂ ਪਿੰਡ ਦੇ ਵਿਕਾਸ ਲਈ, ਉਹਦੇ ਵਿੱਚ ਇਹ ਨਵੇਂ ਸਿਰੇ ਤੋਂ ਪੰਚਾਇਤ ਵੱਲੋਂ, ਨੌਜਵਾਨਾਂ ਵੱਲੋਂ ਜਿਹੜੀ ਮੋਰਗਨ ਲੇਕ ਕਮੇਟੀ ਦੁਬਾਰਾ ਬਣਾਈ ਗਈ ਆ। ਤੇ ਕੁਝ ਟਾਈਮ ਨੇ ਕੁਝ ਚੀਜ਼ਾਂ ਜਿਹੜੀਆਂ ਨੇ ਉਹ ਸਮਾਂ ਪਾ ਕੇ ਜ਼ਿਆਦਾ ਉਹ ਸੰਭਾਲ ਦੀ, ਦੁਬਾਰਾ ਸੇਵਾ ਦੀ, ਮੁਰੰਮਤ ਦੀ ਮੰਗ ਕਰਦੀਆਂ। ਉਹ ਇਹ ਨੌਜਵਾਨਾਂ ਨੇ ਉਦਮ ਕਰਕੇ ਅਹ ਦੁਬਾਰਾ ਇਹ ਕੰਮ ਜਿਹੜੇ ਆ ਅਹ ਫਿਰ ਸੇਵਾ ਸ਼ੁਰੂ ਕੀਤੀ ਆ, ਜਿਹੜੀ ਅਹ ਵੀਹ ਸੌ ਦਸ ਦੇ ਵਿੱਚ ਸ਼ੁਰੂ ਹੋਈ ਸੀ। ਹੁਣ ਚੌਦਾਂ ਪੰਦਰਾਂ ਸਾਲ ਬਾਅਦ ਬਹੁਤ ਚੀਜ਼ਾਂ ਨੇ ਜਿਹੜੀਆਂ ਜਾਂ ਲਾਈਟਾਂ ਨੇ ਜਾਂ ਹੋਰ ਚੀਜ਼ਾਂ ਨੇ ਉਹ ਜਾਂ ਕਿਸ਼ਤੀਆਂ ਨੇ, ਜਾਂ ਅਹ, ਛੱਪੜਾਂ ਦੀ ਜਾਂ ਅਹ, ਜਿਹੜੀਆਂ ਲੇਕਾਂ ਦੇ ਵਿੱਚ ਤਬਦੀਲ ਕੀਤਾ ਗਿਆ, ਜਿਨ੍ਹਾਂ ਨੂੰ ਸਾਫ਼ ਸਫਾਈ ਕਰਕੇ ਉਹਨਾਂ ਦੀ ਸੇਵਾ ਸੰਭਾਲ ਦੇ ਵਿੱਚ ਜਿਹੜੀਆਂ ਕਮੀਆਂ ਆ ਗਈਆਂ ਸੀ ਸਮੇਂ ਦੇ ਨਾਲ, ਉਹਨਾਂ ਨੂੰ ਸਾਰਿਆਂ ਨੇ ਅਹ, ਕੋਸ਼ਿਸ਼ ਕੀਤੀ ਹੈ ਕਿ ਦੁਬਾਰਾ ਠੀਕ ਕੀਤਾ ਜਾਵੇ ਤੇ ਉਦੋਂ ਵੀ ਪਹਿਲਾਂ ਨਾਲੋਂ ਵੀ ਵਧੀਆ ਬਣਾਇਆ ਜਾਵੇ।
ਇੱਕ ਸੋਚ ਹੁੰਦੀ ਹੈ ਪਿੰਡ ਨੂੰ ਲੈ ਕੇ ਕਿ ਇੱਕ ਤਾਂ ਸਾਡੇ ਪਿੰਡ ਦੇ ਲੋਕ ਜਾਂ ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਆਉਣਗੇ, ਪਰ ਨਾਲ ਦੀ ਨਾਲ ਜੇਕਰ ਕਈ ਵਾਰ ਦਿਮਾਗ ਦੇ ਵਿੱਚ ਇਹ ਵੀ ਆ ਜਾਂਦਾ ਕਿ ਇਸ ਨਾਲ ਸੋਰਸ ਆਫ ਇਨਕਮ ਵਧੂਗਾ, ਐਵੇਂ ਲੈ ਕੇ ਵੀ ਚੱਲਦੇ ਪਏ ਹੋ?
ਸੋਰਸ ਆਫ ਇਨਕਮ ਵੱਧ ਤਾਂ ਸਕਦਾ ਹੁੰਦਾ, ਪਰ ਉਹ ਨਹੀਂ ਇੰਨਾ ਵੱਡਾ ਨਹੀਂ ਹੁੰਦਾ।
ਜੇ ਕਿਸ਼ਤੀਆਂ ਦੀ ਗੱਲ ਕੀਤੀ ਜਾਵੇ ਵੀ।
ਉਹਨਾਂ 'ਚ ਇਨਕਮ ਜਿਹੜੀ ਹੁੰਦੀ ਆ, ਇਹ ਬਹੁਤ ਅਹ, ਹੋਣੀ ਤਾਂ ਚਾਹੀਦੀ ਆ, ਕਿਉਂਕਿ ਉਹਦੇ ਨਾਲ ਇਹ ਆ ਵੀ ਹੋਰ ਪਿੰਡਾਂ ਨੂੰ ਵੀ ਉਤਸ਼ਾਹ ਮਿਲਦਾ।
ਯੈਸ, ਹਾਂਜੀ। ਹੂੰ
ਪਰ ਜਿੰਨਾ ਇਸ ਪਹਿਲਾਂ ਖਰਚਾ ਕੀਤਾ ਗਿਆ ਐਨ ਆਰ ਆਈ ਵੱਲੋਂ ਜਾਂ ਪਿੰਡ ਵਾਲਿਆਂ ਵੱਲੋਂ ਜਾਂ ਹੁਣ ਵੀ ਕੀਤਾ ਜਾ ਰਿਹਾ, ਜਿਵੇਂ ਅਹ, ਲੱਖਾਂ ਰੁਪਏ ਦਾਨ ਕਰਦੇ ਆ ਜਿਹੜੇ ਵੀਰ, ਤੇ ਉਹ ਬਾਹਰ ਬੈਠੇ ਵੀ ਜਦੋਂ ਸੋਚਦੇ ਆ ਆਪਣੇ ਅਸੀਂ ਪਿੰਡ 'ਚ ਖੇਡੇ ਆ, ਪਲੇ ਆ, ਜਾਂ ਸਾਡੀਆਂ ਜਿਹੜੀਆਂ ਮ, ਪਹਿਲੀਆਂ ਪੀੜ੍ਹੀਆਂ ਨੇ, ਉਹ ਉਹਨਾਂ ਦੇ ਮਨ 'ਚ ਫਿਰ ਜਿਹੜੇ ਜਜ਼ਬੇ ਹੁੰਦੇ ਆ, ਉਹਨਾਂ ਨੂੰ ਉਹ ਪੈਸੇ ਦੇ ਰੂਪ 'ਚ ਆਪਣੇ ਦਾਨ ਕਰਕੇ ਉਹ ਚਾਹੁੰਦੇ ਆ ਵੀ ਸਾਡੇ ਪਿੰਡ ਅਹ, ਕੈਨੇਡਾ ਅਮਰੀਕਾ ਜਿੰਨੇ ਸੋਹਣੇ ਬਣਨ।
ਹੂੰ
ਤੇ ਬੇਸ਼ੱਕ ਸਿਆਸੀ ਲੀਡਰਾਂ ਨੇ ਤਾਂ ਨਹੀਂ ਬਣਾਏ, ਪਰ ਜਿਹੜੀ ਬਹੁਤ ਵੱਡੀ ਗੱਲ ਆ ਜਿਹੜੇ ਪਿੰਡ ਦੇ ਲੋਕ ਬਾਹਰ ਬੈਠੇ ਸੋਚ ਰਹੇ, ਇੱਥੇ ਨੌਜਵਾਨ ਜਿਹੜੇ ਆਪ ਹੱਥੀਂ ਕੰਮ ਕਰਕੇ, ਉਦਮ ਕਰਕੇ ਜਿਹੜਾ ਮਾਡਲ ਬਣਾ ਕੇ ਦਿਖਾ ਰਹੇ ਆ ਚਕਰ ਪਿੰਡ ਨੂੰ, ਅਹ ਸਾਰੀ ਦੁਨੀਆ ਦੇ ਵਿੱਚ ਇੱਕ ਮਾਡਲ ਪਿੰਡ ਬਣਾਉਣ ਦਾ ਜਿਹੜਾ ਸੁਪਨਾ ਸੀ ਜਾਂ ਉਹ ਪ੍ਰੈਕਟੀਕਲੀ ਵੀ ਸਾਹਮਣੇ ਆ ਗਿਆ, ਤਾਂ ਉਹ ਸਾਡੇ ਪਿੰਡ ਨੂੰ ਮਾਣ ਹੁੰਦਾ। ਜਦੋਂ ਕਿਤੇ ਵੀ ਜਾਂਦੇ ਆ, ਕਿਸੇ ਫੰਕਸ਼ਨ 'ਚ ਜਾਂਦੇ ਆ, ਤਾਂ ਉੱਥੇ ਲੋਕ ਗੱਲ ਕਰਦੇ ਆ ਵੀ ਚਕਰ ਪਿੰਡ ਦੁਨੀਆ ਦੇ ਵਿੱਚ ਇੱਕ ਨਕਸ਼ੇ ਤੇ ਆ ਗਿਆ।
ਅੱਛਾ, ਦੋ ਸਵਾਲ ਬਣਦੇ ਸਰ। ਪਹਿਲਾ ਸਵਾਲ ਇਹ ਆ ਕਿ ਪਿੰਡ ਦੇ ਵਿੱਚ ਝੀਲਾਂ ਕੁੱਲ ਕਿੰਨੀਆਂ ਕੁ ਨੇ?
ਉਹ 'ਚ ਤਿੰਨ ਝੀਲਾਂ ਨੇ ਜੀ।
ਤਿੰਨ ਝੀਲਾਂ ਵਾ।
ਹਾਂਜੀ, ਉਹ ਤਿੰਨੇ ਹੀ ਪੱਤੀਆਂ ਦੇ ਅਸਲ ਦੇ ਵਿੱਚ ਪਹਿਲਾਂ ਛੱਪੜ ਸੀਗੇ, ਤੇ ਉਸ ਦੇ ਵੈਸੇ ਤਾਂ ਚਾਰ ਪੱਤੀਆਂ ਨੇ ਪਿੰਡ ਦੀਆਂ, ਹੋ ਸਕਦਾ ਕਿ ਇਸ ਟਾਈਮ ਚਾਰ ਛੱਪੜ ਵੀ ਹੋਣ, ਤੇ ਪਰ ਇਸ ਟਾਈਮ ਜਿਹੜੀਆਂ ਤਿੰਨ ਨੇ ਉਹ ਕਾਫੀ ਵੱਡੇ ਵੱਡੇ ਦਸ ਦਸ ਪੰਦਰਾਂ ਪੰਦਰਾਂ ਕਿੱਲਿਆਂ ਦੇ ਛੱਪੜ ਸੀਗੇ, ਉਹਨਾਂ ਨੂੰ ਸਾਫ਼ ਕਰਕੇ ਹੀ ਝੀਲਾਂ ਬਣਾਈਆਂ ਗਈਆਂ।
ਦੂਜ ਹੂੰ ਠੀਕ ਹੈ, ਹੂੰ ਠੀਕ ਹੈ। ਇੱਕ ਸਵਾਲ ਇਹ ਆ ਜਾਂਦਾ ਲੋਕਾਂ ਦੇ ਮਨ ਦੇ ਵਿੱਚ ਕਿ ਸਿਕਿਉਰਿਟੀ ਪਰਪਸ ਨੂੰ ਲੈ ਕੇ ਜੇ ਗੱਲ ਗੱਲ ਕੀਤੀ ਜਾਵੇ ਤਾਂ ਇਹ ਡੂੰਘਾਈ ਕਿੰਨੀ ਕੁ ਇਹਨਾਂ ਦੀ, ਤੇ ਇੱਕ ਸਿਕਿਉਰਿਟੀ ਨੂੰ ਇਹ ਗੱਲ ਕੀਤੀ ਜਾਵੇ, ਕਿਵੇਂ ਤੁਸੀਂ ਰੱਖਦੇ ਮੇਨਟੇਨ ਫਿਰ?
ਡੂੰਘਾਈ ਤਾਂ ਇਹਨਾਂ ਦੀ ਜਿਹੜੀ ਆ ਜਦੋਂ ਦੁਬਾਰਾ ਪੱਟੇ ਗਏ ਆ, ਪਹਿਲਾਂ ਤਾਂ ਛੱਪੜ ਆ ਜਿਹੜੇ ਹੌਲੀ ਹੌਲੀ ਭਰ ਜਾਂਦੇ ਆ, ਮਿੱਟੀ ਆਪਾਂ ਪਹਿਲੇ ਟਾਈਮਾਂ 'ਚ ਵੀ ਕੱਢਦੇ ਰਹੇ ਆ, ਥੋੜੇ ਟਾਈਮ ਬਾਅਦ ਕੱਢਣੀ ਪੈਂਦੀ ਆ। ਤਾਂ ਜਦੋਂ ਇਹ ਸ਼ੁਰੂ ਕੀਤਾ ਸੀ ਕੰਮ, ਉਦੋਂ ਕਾਫੀ ਅਹ, ਕਈ ਚੀਜ਼ਾਂ ਅਹ, ਸੰਤ ਬਾਬਾ ਬਲਵੀਰ ਸਿੰਘ ਜੀ ਸੀਚੇਵਾਲ ਉਹਨਾਂ ਨੇ ਆਪਦੇ ਪਿੰਡ ਦਾ ਮਾਡਲ ਦਿਖਾਇਆ ਸੀ।
ਜੀ।
ਫਿਰ ਅਸੀਂ ਦੇਤਵਾਲ ਆਪਣੇ ਉੱਥੇ ਵੀ ਇੱਕ ਮਾਡਲ ਸੀ ਉਹਨਾਂ ਨੇ ਅਹ, ਬਣਾਇਆ ਹੋਇਆ ਸੀਗਾ, ਇਹ ਅਲੀ ਸਾਹਿਬ ਨੇ ਆਪਣੇ ਕਈ ਪਿੰਡਾਂ 'ਚ ਬਣਾਇਆ।
ਜੀ।
ਉਹ ਚੀਜ਼ਾਂ ਨੂੰ ਸਾਰੀਆਂ ਨੂੰ ਦੇਖ ਕੇ ਆਏ ਸੀ ਬਾਈ ਅਜਮੇਰ ਸਿੰਘ ਹੋਣੀ ਖੁਦ, ਉਹਨਾਂ ਨੇ ਤੇ ਸਾਰੀ ਟੀਮ ਨੇ ਸਾਰੀਆਂ ਚੀਜ਼ਾਂ ਦੇਖ ਕੇ ਫਿਰ ਸੋਚਿਆ ਸੀ ਵੀ ਇਹ ਜਿਹੜੇ ਛੱਪੜ ਆ ਉਹਨਾਂ ਨੂੰ ਥੱਲਿਓਂ ਕੱਚੇ ਰੱਖਿਆ ਜਾਵੇ, ਤੇ ਉਹਨਾਂ ਨੂੰ ਥੱਲਿਓਂ ਇਹ ਵੀ ਸਕੀਮ ਸੀ ਵੀ ਰੇਤੇ ਤੱਕ ਪੱਟ ਦਿੱਤੇ ਜਾਣ।
ਹੂੰ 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 ਹੂੰ
ਯਾਨੀ ਇਹਦੇ ਬਾਰੇ ਕਈ ਥਿਊਰੀਆਂ ਨੇ ਜਿਹੜੀਆਂ ਆਪਣਾ ਤੁਸੀਂ ਉਹਨੂੰ ਲਾਗੂ ਕਰ ਸਕਦੇ ਹੋ। ਕਾਫੀ ਆਪਣਾ ਉਹਦੇ 'ਚ ਵਿਚਾਰ ਵਟਾਂਦਰੇ ਵਾਲੇ ਕੰਮ ਹੁੰਦੇ ਆ ਅਲੱਗ-ਅਲੱਗ ਪਿੰਡਾਂ ਦੇ ਹਿਸਾਬ ਨਾਲ।
ਜੀ।
ਉਹ ਪੱਟਣ ਵਾਲੀਆਂ ਜਿਹੜੀਆਂ ਅਹ, ਬੋਰਾਂ ਦੇ ਨਾਲ ਜਿਹੜਾ ਆਪਣਾ ਪਾਣੀ ਨੂੰ ਥੱਲੇ ਪਹੁੰਚਾਉਣ ਦਾ ਹੈਗਾ, ਅਕਸਰ ਹੀ ਇਹ ਗੱਲ ਕੀਤੀ ਜਾਂਦੀ ਹੈ, ਉਹ ਜਿਹੜੇ ਬੋਰ ਆ ਥੱਲੇ ਫਿਲਟਰ ਉਹਨਾਂ ਦੇ ਬੰਦ ਹੋ ਜਾਂਦੇ ਆ, ਉਹ ਕਈ ਵਾਰੀ ਸਿਰੇ ਨਹੀਂ ਚੜ੍ਹਦੇ। ਇੱਥੇ ਵੀ ਜਿਹੜੀਆਂ ਅਸੀਂ ਅਹ, ਵਿੱਚ ਖੂਹ ਬਣਾਏ ਸੀਗੇ, ਉਹਨਾਂ ਦੇ ਵਿੱਚ ਬੋਰ ਕੀਤੇ ਸੀ ਤਾਂ ਕਿ ਉਹ ਪਾਣੀ ਜਿਹੜਾ ਥੱਲੇ ਧਰਤੀ 'ਚ ਚਲਿਆ ਜਾਵੇ, ਪਰ ਉਹ ਕਈ ਵਾਰੀ ਬੰਦ ਹੋ ਜਾਂਦੇ ਆ। ਤਾਂ ਉਹ ਇਹ ਠੀਕ ਆ ਵੀ ਇਹਨਾਂ ਦੀ ਸਿਕਿਉਰਿਟੀ ਵੀ ਜ਼ਰੂਰੀ ਆ, ਵੀ ਜੇ ਕੋਈ ਬੱਚਾ ਇਹਦੇ ਵਿੱਚ ਡਿੱਗ ਪਏ ਜਾਂ ਕੋਈ ਜਾਨਵਰ ਡਿੱਗ ਪਏ ਤਾਂ ਅਕਸਰ ਉਹਦੀ ਮੌਤ ਹੋ ਜਾਂਦੀ ਹੈ ਕਿ ਕਾਫੀ ਡੂੰਘੇ ਹੋਣ ਕਾਰਨ ਜਾਂ ਪਾਣੀ ਖਿੱਚ ਕੇ ਲੈ ਜਾਂਦਾ।
ਜੀ,
ਤੇ ਡੂੰਘੇ ਤਾਂ ਹੋਣੇ ਚਾਹੀਦੇ ਆ, ਕਿਉਂਕਿ ਜਦੋਂ ਉਹ ਧਰਤੀ ਦੇ ਥੱਲੇ ਆਪਾਂ ਉਹਦਾ ਹਾਂ ਤੇ ਰਿਸਕ ਵੀ ਹੈਗੇ ਜਿਨ੍ਹਾਂ ਦੇ ਆਲੇ ਦੁਆਲੇ ਇਹ ਚੀਜ਼ਾਂ ਦੇ ਪ੍ਰਬੰਧ ਇਸੇ ਕਰਕੇ।
ਠੀਕ ਹੈ। ਸੋ ਇਹ ਜਸਟ ਇੱਕ ਗੱਲਬਾਤ ਕੀਤੀ ਹੈ ਕਿ ਅਸੀਂ ਕਿਸ ਤਰ੍ਹਾਂ ਦੀਆਂ ਝੀਲਾਂ, ਕਿਵੇਂ ਦਾ ਉਦਮ ਕੀਤਾ ਗਿਆ ਤੇ ਨਾਲ ਦੀ ਇਹਨਾਂ ਦੇ ਮਨ ਦੇ ਵਿੱਚ ਵਿਜ਼ਨ ਬਣਿਆ ਹੋਇਆ। ਪਰ ਹੁਣ ਨਾਲ ਦੀ ਨਾਲ ਬੱਚਿਆਂ ਦੇ ਨਾਲ, ਟੀਚਰਸ ਦੇ ਨਾਲ, ਪਿੰਡ ਵਾਲਿਆਂ ਦੇ ਨਾਲ ਤੇ ਤੁਹਾਨੂੰ ਝੀਲਾਂ ਦਾ ਵੀ ਨਜ਼ਾਰਾ ਦਿਖਾ ਦਿੰਦੇ ਆ ਕਿ ਕਿਵੇਂ ਦੀ ਬੋਟਿੰਗ ਹੈ, ਕਿਵੇਂ ਦੀਆਂ ਬੋਟਸ ਤੇ ਕਿਵੇਂ ਦਾ।
ਤੇ ਵੈਸੇ ਤਾਂ ਚਾਰ ਪੱਕੀਆਂ ਨੇ ਪਿੰਡ ਦੀਆਂ, ਹੋ ਸਕਦਾ ਕਿ ਇਸ ਟਾਈਮ ਚਾਰ ਛੱਪੜ ਵੀ ਹੋਣ, ਪਰ ਇਸ ਟਾਈਮ ਜਿਹੜੀਆਂ ਤਿੰਨ ਨੇ ਉਹ ਕਾਫੀ ਵੱਡੇ ਵੱਡੇ ਦਸ ਦਸ ਪੰਦਰਾਂ ਪੰਦਰਾਂ ਕਿੱਲਿਆਂ ਦੇ ਛੱਪੜ ਸੀ, ਉਹਨਾਂ ਨੂੰ ਸਾਫ਼ ਕਰਕੇ ਹੀ ਝੀਲਾਂ ਬਣਾਈਆਂ।
ਇੱਕ ਸਵਾਲ ਇਹ ਆ ਜਾਂਦਾ ਲੋਕਾਂ ਦੇ ਮਨ ਦੇ ਵਿੱਚ ਕਿ ਸਿਕਿਉਰਿਟੀ ਪਰਪਸ ਨੂੰ ਲੈ ਕੇ ਜੇ ਗੱਲ ਗੱਲ ਕੀਤੀ ਜਾਵੇ ਤਾਂ ਇਹ ਡੂੰਘਾਈ ਕਿੰਨੀ ਕੁ ਇਹਨਾਂ ਦੀ, ਜੇਕਰ ਸਿਕਿਉਰਿਟੀ ਨੂੰ ਲੈ ਕੇ ਗੱਲ ਕੀਤੀ ਜਾਵੇ ਕਿਵੇਂ ਤੁਸੀਂ ਰੱਖਦੇ ਮੇਨਟੇਨ?
ਡੂੰਘਾਈ ਤਾਂ ਇਹਨਾਂ ਦੀ ਜਿਹੜੀ ਆ ਜਦੋਂ ਦੁਬਾਰਾ ਪੱਟੇ ਗਏ ਆ, ਪਹਿਲਾਂ ਦੇ ਛੱਪੜ ਆ ਜਿਹੜੇ ਹੌਲੀ ਹੌਲੀ ਭਰ ਜਾਂਦੇ ਆ, ਮਿੱਟੀ ਆਪਾਂ ਪਹਿਲਿਆਂ ਟਾਈਮਾਂ 'ਚ ਵੀ ਕੱਢਦੇ ਰਹੇ ਹਾਂ, ਥੋੜ੍ਹੇ ਟਾਈਮ ਬਾਅਦ ਕੱਢਣੀ ਪੈਂਦੀ ਆ। ਜਦੋਂ ਇਹ ਸ਼ੁਰੂ ਕੀਤਾ ਸੀ ਕੰਮ ਉਦੋਂ ਕਾਫੀ ਕਈ ਚੀਜ਼ਾਂ ਸੰਤ ਬਾਬਾ ਬਲਬੀਰ ਸਿੰਘ ਜੀ ਸੀਚੇਵਾਲ ਉਹਨਾਂ ਨੇ ਆਪਦੇ ਪਿੰਡ ਦਾ ਮਾਡਲ ਦਿਖਾਇਆ ਸੀ। ਫਿਰ ਅਸੀਂ ਜੇਤਵਾਲ ਆਪਣੇ ਉੱਥੇ ਵੀ ਇੱਕ ਮਾਡਲ ਸੀ ਉਹਨਾਂ ਨੇ ਬਣਾਇਆ ਹੋਇਆ ਸੀਗਾ, ਇਹ ਆਲੀ ਸਾਹਿਬ ਨੇ ਆਪਣੇ ਕਈ ਪਿੰਡਾਂ 'ਚ ਬਣਾਏ ਆ। ਉਹ ਚੀਜ਼ਾਂ ਨੂੰ ਸਾਰੀਆਂ ਨੂੰ ਦੇਖ ਕੇ ਆਏ ਸੀ ਬਾਈ ਅਜਮੇਰ ਸਿੰਘ ਹੋਣੀ ਖੁਦ, ਉਹਨਾਂ ਨੇ ਤੇ ਸਾਰੀ ਟੀਮ ਨੇ ਸਾਰੀਆਂ ਚੀਜ਼ਾਂ ਦੇਖ ਕੇ ਫਿਰ ਸੋਚਿਆ ਸੀ ਵੀ ਇਹ ਜਿਹੜੇ ਛੱਪੜ ਉਹਨਾਂ ਨੂੰ ਥੱਲਿਓਂ ਕੱਚੇ ਰੱਖਿਆ ਜਾਵੇ ਤੇ ਉਹਨਾਂ ਨੂੰ ਥੱਲਿਓਂ ਇਹ ਵੀ ਸਕੀਮ ਸੀ ਵੀ ਰੇਤੇ।
ਤੁਸੀਂ ਪੰਜਾਬ ਦੇ ਵਿੱਚ ਪਿੰਡਾਂ ਬਾਰੇ ਤਾਂ ਅਕਸਰ ਸੋਚਦੇ ਰਹਿੰਦੇ ਹੋ, ਪਰ ਕਈ ਵਾਰ ਪਿੰਡਾਂ ਦੇ ਵਿੱਚੋਂ ਖਬਰਾਂ ਅਸੀਂ ਅਜਿਹੀਆਂ ਲੈ ਆਉਂਦੇ ਆ ਜਿਹੜੀਆਂ ਕਿ ਤੁਹਾਡਾ ਮਾਣ ਹੋਰ ਵਧਾ ਦਿੰਦੀਆਂ, ਜਿਹੜੇ ਕਿ ਆਪਣਾ ਦੇਸ਼ ਛੱਡ ਕੇ ਬਾਹਰਲੇ ਮੁਲਕਾਂ ਦੇ ਵਿੱਚ ਬੈਠੇ ਆ। ਮਾਣ ਕਿਉਂ ਵਧਣ ਜਾ ਰਹੇ ਆ? ਕਿਉਂਕਿ ਅੱਜ ਪਿੰਡ ਚਕਰ ਦੇ ਵਿੱਚ ਕਹਿੰਦੇ ਨੇ ਕਿ ਲੁਧਿਆਣਾ ਦਾ ਅਖੀਰਲਾ ਪਿੰਡ ਆਇਆ ਤੇ ਇਸ ਪਿੰਡ ਦੇ ਵਿੱਚ ਅੱਜ ਇੱਕ ਅਜਿਹੀ ਵੱਡੀ ਚੀਜ਼ ਹੋਈ ਆ ਜਿਹੜੀ ਕਿ ਕਹਿੰਦੇ ਨੇ ਕਿ ਚੰਡੀਗੜ੍ਹ ਦੀ ਸੁਖਨਾ ਲੇਕ ਨੂੰ ਵੀ ਮਾਤ ਪਾ ਸਕਦੀ ਹੈ। ਕਿਉਂ ਮਾਤ ਪਾ ਸਕਦੀ ਹੈ, ਗੱਲਬਾਤ ਕਰਾਂਗੇ ਤੇ ਨਾਲ ਦੀ ਨਾਲ ਪਿੰਡ ਵਾਸੀਆਂ ਦਾ ਪਹਿਲਾਂ ਅਸੀਂ ਆਪਣੇ ਵੱਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਪੰਜਾਬ ਦੇ ਵਿੱਚ ਪਿੰਡਾਂ ਦੇ ਵਿੱਚ ਪਿੰਡ ਪਿੰਡ ਚਕਰ ਤੇ ਪਿੰਡ ਚਕਰ ਦੇ ਵਿੱਚ ਝੀਲਾਂ ਬਣਦੀਆਂ ਪਈਆਂ ਤੇ ਵਿੱਚ ਵਿੱਚ VOTING ਸ਼ੁਰੂ ਹੋ ਗਈ ਹੈ। ਇੱਕ ਮਾਣ ਵਾਲੀ ਗੱਲ ਹੈ। ਸਵਾਗਤ ਕਰ ਲੈਂਦੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਆਪਣਾ?
ਮੇਰਾ ਨਾਮ ਸੋਹਣ ਸਿੰਘ ਹੈ ਜੀ।
ਸੋਹਣ ਸਿੰਘ ਦੀ ਗੱਲ ਕੀਤੀ ਜਾਵੇ, ਅਸੀਂ ਤੁਹਾਡੇ ਪਿੰਡ ਦੇ ਵਿੱਚ ਪਹਿਲਾਂ ਵੀ ਇੰਟਰਵਿਊਜ਼ ਕੀਤੀਆਂ ਹਨਾ, ਇੰਨਾ ਸੋਹਣਾ ਮਾਹੌਲ ਬਣਾਇਆ ਹੋਇਆ ਆ, ਕੀ ਵਿਜ਼ਨ ਲੈ ਕੇ ਦਿਮਾਗ ਦੇ ਵਿੱਚ ਇਹ ਕੰਮ ਚੱਲਦਾ ਪਿਆ ਹੈ?
ਹਾਂਜੀ। ਇਹ ਸਭ ਤੋਂ ਪਹਿਲਾਂ ਤਾਂ ਤੁਹਾਡੀ ਸਾਰੀ ਟੀਮ ਦਾ ਸਾਡੇ ਪਿੰਡ ਚਕਰ ਪਹੁੰਚਣ ਤੇ ਧੰਨਵਾਦ ਕਰਦੇ ਹਾਂ, ਜੀ ਆਇਆਂ ਕਹਿੰਦੇ ਆ।
ਇਹ ਸੁਪਨਾ ਸੀਗਾ ਸਾਡੇ ਐਨ ਆਰ I ਵੀਰਾਂ ਦਾ ਕਿ ਪਿੰਡ ਨੂੰ ਆਪਾਂ ਮਾਡਲ ਪਿੰਡ ਬਣਾਉਣਾ, ਸਾਰਿਆਂ ਨੂੰ ਵਧੀਆ ਤੇ ਖੂਬਸੂਰਤ ਬਣਾਉਣਾ।
ਹੂੰ
ਉਹਨਾਂ ਦਾ ਸੁਪਨਾ ਸੀ, ਦੋ ਹਜ਼ਾਰ ਗਿਆਰਾਂ ਦੇ ਵਿੱਚ ਇਹ ਸ਼ੁਰੂ ਕੀਤਾ ਸੀ ਅਸੀਂ ਕਾਰਜ। ਪਿੰਡ ਦੇ ਵਿੱਚ ਸੀਵਰੇਜ ਪਾਇਆ, ਫੁੱਲ ਬੂਟੇ ਲਾਏ ਆ, ਪਾਣੀ ਨੂੰ ਸੋਧ ਕੇ ਖੇਤਾਂ ਨੂੰ ਦਿੰਨੇ ਆ, ਬਾਕੀ ਹੋਰ ਸਪੋਰਟਸ ਅਕੈਡਮੀ ਆ, ਸਾਰੇ ਕਾਸੇ ਨੂੰ ਲੈ ਕੇ ਇੱਕ ਮਤਲਬ ਮਾਡਲ ਪਿੰਡ ਬਣਾਉਣਾ ਸੀ ਜਿਹਦੇ ਵਿੱਚ ਸਾਰੀਆਂ ਸਹੂਲਤਾਂ ਹੋਣ।
ਹੂੰ
ਇਹ ਸੁਪਨਾ ਸੀਗਾ ਐਨ ਆਰ I ਵੀਰਾਂ ਦਾ।
ਅੱਛਾ, ਇੱਕ ਵਾਰ ਤੁਸੀਂ ਆਪਣਾ ਨਾਮ ਤੇ ਆਪਣਾ ਤੁਹਾਡਾ ਕੀ ਇੱਥੇ ਐਜ਼ ਏ ਪੰਚਾਇਤ ਮੈਂਬਰ ਹੋ ਤੁਸੀਂ, ਉਹ ਇੱਕ ਵਾਰ ਦੁਬਾਰਾ ਰਿਪੀਟ ਕਰਿਓ।
ਹਾਂਜੀ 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 ਮੈਂ ਪੰਚਾਇਤ ਮੈਂਬਰ ਹਾਂ ਜੀ।
ਨਾਮ?
ਮੇਰਾ ਨਾਮ ਸੋਹਣ ਸਿੰਘ ਹੈ ਜੀ।
ਸੋਹਣ ਸਿੰਘ, ਠੀਕ ਹੈ। ਸੋਹਣ ਸਿੰਘ ਆ, ਪੰਚਾਇਤ ਮੈਂਬਰ ਆ। ਹੁਣ ਪੰਚਾਇਤ ਮੈਂਬਰ ਦੇ ਜੇਕਰ ਅਕੋਰਡਿੰਗ ਗੱਲਬਾਤ ਕੀਤੀ ਜਾਵੇ, ਜਦੋਂ ਪਿੰਡਾਂ ਦੇ ਵਿੱਚ ਆਪਾਂ ਕੰਮ ਕਰਦੇ ਆ, ਕੋਈ ਵੀ ਕੰਮ ਆ ਜਾਂਦਾ ਵਾ, ਤਾਂ ਹੈਲਪ ਕਿੰਨੀ ਕੁ ਮਿਲਦੀ ਹੈ ਨਾਲ ਦੇ ਸਾਥੀਆਂ ਦੀ? ਤੇ ਜੇਕਰ ਸਰਕਾਰੀ ਅਦਾਰਿਆਂ ਦੀ ਗੱਲ ਕੀਤੀ ਜਾਵੇ ਜਾਂ ਫਿਰ ਸਰਕਾਰਾਂ ਦੀ ਗੱਲ ਕੀਤੀ ਜਾਵੇ, ਉੱਥੋਂ ਚੰਗੀ ਤਰ੍ਹਾਂ ਅੱਜ ਕੱਲ੍ਹ ਦੇ ਮਾਹੌਲ ਦੇ ਵਿੱਚ ਹੈਲਪ ਮਿਲ ਜਾਂਦੀ ਹੈ?
ਹਾਂਜੀ ਹਾਂਜੀ ਮਿਲਦੀ ਹੈ ਬਿਲਕੁਲ ਜੀ।
ਹੂੰ
ਸਰਕਾਰ ਵਧੀਆ ਕੰਮ ਕਰ ਰਹੀ ਆ ਤੇ ਸਾਡੇ ਸਭ ਤੋਂ ਵੱਡੀ ਗੱਲ ਅਸੀਂ ਆਪਣੇ ਪਿੰਡ ਦੀ ਗੱਲ ਕਰਦੇ ਆ, ਕਿਉਂਕਿ ਸਾਡੇ ਪਿੰਡ ਦੇ ਵਿੱਚ ਹਰ ਇੱਕ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਦਾ ਸਹਿਯੋਗ ਆ, ਮਾਤਾਵਾਂ ਭੈਣਾਂ ਦਾ।
ਹੂੰ ਹੂੰ ਹੂੰ
ਅਸੀਂ ਮਤਲਬ ਆਪਣੇ ਪਿੰਡ ਨੂੰ ਆਪ ਖੁਦ ਬਣਾਇਆ ਜੀ।
ਹੂੰ ਅੱਛਾ, ਇੱਕ ਬੜਾ ਨਾਰਮਲ ਜਿਹਾ ਸਵਾਲ ਆ ਕਿ ਅੱਜ ਕੱਲ੍ਹ ਦੇ ਮਾਹੌਲ ਦੇ ਵਿੱਚ ਲੋਕ ਸੋਸ਼ਲ ਮੀਡੀਆ ਤੇ ਬਹੁਤ ਐਕਟਿਵ ਹੋ ਗਏ ਨੇ। ਲੋਕਾਂ ਕਹਿੰਦੇ ਕਿ ਸਾਡੇ ਕੋਲ ਟਾਈਮ ਹੀ ਹੈ ਨਹੀਂਗਾ, ਪਰ ਮੈਂ ਦੇਖਿਆ ਕਿ ਪਿੰਡ ਦੇ ਵਿੱਚ ਪਿੰਡ ਪਿੰਡ ਵਾਲੇ ਪਿੰਡ ਲਈ ਟਾਈਮ ਕੱਢਦੇ ਪਏ ਆ। ਇੱਕ ਦਿਨ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ, ਦਿਨ ਦੀ ਸ਼ੁਰੂਆਤ ਕਿਵੇਂ ਹੁੰਦੀ ਹੈ? ਕੀ ਲੋਕ ਇੱਥੇ ਇਹਨਾਂ ਝੀਲਾਂ ਦੇ ਵਿੱਚ ਆ ਕੇ ਇੱਥੇ ਸੈਰ ਵੀ ਕਰਦੇ ਆ ਕਿ ਸਿਰਫ ਅਜਿਹੇ ਮੌਕੇ ਤੇ ਇਕੱਠੇ ਹੁੰਦੇ ਆ?
ਨਹੀਂ, ਬਿਲਕੁਲ, ਸਵੇਰ ਤੋਂ ਲੈ ਕੇ ਸਵੇਰ ਵੀ ਸਾਡੇ ਜਿੰਨੇ ਵੀ ਮਤਲਬ ਬਜ਼ੁਰਗ ਆ ਜਾਂ ਹੋਰ ਮਾਤਾਵਾਂ ਭੈਣਾਂ ਜਿੰਨੇ ਵੀ ਆ ਨਾ, ਸਵੇਰ ਬਹੁਤ ਮਾਰਨਿੰਗ ਵਾਕ ਕਰਦੇ ਆ। ਦੇਖੋ ਤੁਹਾਡੇ ਵੇਖਣ ਦੇ ਕੈਮਰੇ ਨਾਲ ਪਤਾ ਲੱਗਦਾ ਵੀ ਇੱਥੇ ਤੁਰਨ ਦੀ ਜਗ੍ਹਾ ਬਹੁਤ ਜ਼ਿਆਦਾ ਵਧੀਆ ਵਾ, ਫੁੱਲ ਬੂਟੇ ਲੱਗੇ ਹੋਏ ਆ ਤੇ ਵਾਤਾਵਰਨ ਵਧੀਆ ਹੁੰਦਾ, ਤੇ ਸ਼ਾਮ ਨੂੰ ਵੀ ਇਸੇ ਤਰ੍ਹਾਂ ਹੀ ਰੌਣਕ ਲੱਗੀ ਰਹਿੰਦੀ ਆ ਸਾਡੇ ਪਿੰਡ ਦੇ ਵਿੱਚ।
ਅੱਛਾ, ਜੇਕਰ ਗੱਲ ਕੀਤੀ ਜਾਵੇ ਪਿੰਡ chakar ਦੇ ਵਿੱਚ ਅਸੀਂ ਦੇਖਿਆ ਹੈ ਕਿ ਝੀਲਾਂ ਦੇ ਨਾਲ ਸੱਥਾਂ ਬਣੀਆਂ ਹੋਈਆਂ, ਸੱਥਾਂ ਦੇ ਨਾਲ ਸਟੇਡੀਅਮ ਬਣੇ ਹੋਏ ਆ ਤੇ ਜਿਹੜੇ ਖਿਡਾਰੀ ਆ ਉਹ ਓਲੰਪਿਕ ਤੱਕ ਪਹੁੰਚੇ ਹੋਏ ਆ। ਇਹ ਸਭ ਨੂੰ ਲੈ ਕੇ ਜਦੋਂ ਮਾਣ ਵਾਲੀ ਗੱਲ ਹੋ ਜਾਂਦੀ ਆ ਤਾਂ ਨਾਲ ਦੇ ਜਿਹੜੇ ਪਿੰਡਾਂ ਵਾਲੇ ਆ ਉਹ ਵੀ ਆ ਕੇ ਕੀ ਸਪੋਰਟ ਕਰਦੇ ਆ ਫਿਰ?
ਹਾਂਜੀ, ਸਾਡੇ ਪਿੰਡ ਜੀ ਦੋ ਅਕੈਡਮੀਆਂ ਬਣੀਆਂ ਹੋਈਆਂ, ਸਪੋਰਟਸ ਅਕੈਡਮੀਆਂ, ਜਿਹਦੇ ਵਿੱਚ ਕਾਫੀ ਬੱਚੇ ਮਤਲਬ ਪ੍ਰੈਕਟਿਸ ਕਰਦੇ ਆ, ਫੁੱਟਬਾਲ ਆ, ਬਾਕਸਿੰਗ ਆ। ਤੇ ਜੇ ਵੇਖੀਏ ਤਾਂ ਆਸੇ-ਪਾਸੇ ਪਿੰਡਾਂ ਵਾਲੇ ਮਤਲਬ ਸਾਡੇ ਤੱਕ ਵੀ ਪਹੁੰਚ ਕਰਦੇ, ਪਿੰਡ ਤੱਕ ਬੱਚਿਆਂ ਨੂੰ ਲੈ ਕੇ ਆਉਂਦੇ ਵੀ ਆ। ਤੇ ਹਾਲ ਦੀ ਘੜੀ ਆਸੇ-ਪਾਸੇ ਪਿੰਡਾਂ ਦੇ ਵਿੱਚ ਕੋਈ ਮਤਲਬ ਅਕੈਡਮੀਆਂ ਹੈ ਨਹੀਂ ਗੀਆਂ ਜਿਸ ਤਰ੍ਹਾਂ ਦੀਆਂ ਪਿੰਡ chakar ਦੇ ਵਿੱਚ ਬਣੀਆਂ ਹੋਈਆਂ।
ਜੇਕਰ ਅਕੈਡਮੀਆਂ ਦੀ ਗੱਲ ਕੀਤੀ ਜਾਵੇ, ਜਿਹੜੇ ਉੱਥੇ ਕੋਚ ਸਾਹਿਬਾਨ ਹੁੰਦੇ ਆ, ਉਹ ਅਕਸਰ ਇੱਕ ਸਵਾਲ ਪੈਦਾ ਹੋ ਜਾਂਦਾ, ਇੱਕ ਕੋਚ ਆਉਂਦਾ ਪਹਿਲਾਂ, ਆਉਣ ਤੋਂ ਪਹਿਲਾਂ ਛੱਡ ਕੇ ਚਲੇ ਜਾਂਦਾ, ਪਹਿਲਾ ਸਵਾਲ। ਦੂਜੀ ਗੱਲ ਇਹ ਆ ਕਿ ਸੋਰਸ ਆਫ ਇਨਕਮ, ਬੱਚਿਆਂ ਨੂੰ ਖਿਡਾਉਣ ਦੇ ਵਾਸਤੇ ਉਹਨਾਂ ਦੇ ਕਿੱਟ ਨੂੰ ਲੈ ਕੇ ਉਹਨਾਂ ਦੇ ਡੇਲੀ ਬੇਸਿਸ ਜਿਹੜੇ ਐਕਸਪੈਂਸਸ ਹੁੰਦੇ ਤੇ ਕੋਚ ਉਹਨਾਂ ਦੀ ਜਿਹੜੀ ਤਨਖਾਹਾਂ ਹੁੰਦੀਆਂ, ਉਹ ਫਿਰ ਕਿਵੇਂ ਮੈਨੇਜ ਕਰਦੇ ਆ?
ਦੇਖੋ, ਸਾਡੇ ਪਿੰਡ ਜਿਹੜੀ ਅਕੈਡਮੀ ਆ ਨਾ, ਉਹਦੇ ਵਿੱਚ ਸਿਰਫ ਮਾਂ ਪਿਓ ਨੇ ਬੱਚਿਆਂ ਨੂੰ ਭੇਜਣਾ ਵਾ। ਉਹਨਾਂ ਨੇ ਉਹਦੇ ਲਈ ਮਤਲਬ ਨਾ ਕੋਈ ਫੀਸ ਆ, ਨਾ ਕੋਈ ਉਹਨਾਂ ਨੇ ਘਰੋਂ ਵਰਦੀ ਲੈਣੀ ਆ, ਨਾ ਕੋਈ ਬੂਟ ਲੈਣਾ, ਨਾ ਕੁਛ ਕੁਛ ਵੀ ਨਹੀਂ ਲੈ ਕੇ ਦੇਣਾ ਉਹਨਾਂ ਨੇ। ਸਾਰਾ ਜਿੰਨਾ ਵੀ ਟੋਟਲ ਖਰਚਾ ਉਹ ਅਕੈਡਮੀ ਚੱਕਦੀ ਆ ਤੇ ਮਾਂ ਪਿਓ ਨੇ ਸਿਰਫ ਬੱਚਿਆਂ ਨੂੰ ਉੱਥੇ ਅਕੈਡਮੀ ਦੇ ਵਿੱਚ ਭੇਜਣਾ ਵਾ। ਜਿੰਨਾ ਵੀ ਕੋਚ ਦਾ ਖਰਚਾ ਵਾ, ਚਾਹੇ ਬੱਚਿਆਂ ਦਾ ਖਰਚਾ, ਚਾਹੇ ਉਹਨਾਂ ਦਾ ਆਉਣ ਜਾਣ ਦਾ ਖਰਚਾ, ਕਿਤੇ ਮਤਲਬ ਗੇਮ ਖੇਡਣ ਜਾਣਾ ਵਾ, ਉਹਦੇ ਲਈ ਮਾਂ ਪਿਓ ਨੂੰ ਕੋਈ ਮਤਲਬ ਦਿੱਕਤ ਵਾਲੀ ਗੱਲ ਨਹੀਂ ਹੈਗੀ। ਸਾਰਾ ਜਿੰਨਾ ਵੀ ਖਰਚਾ ਵਾ ਉਹ ਸਾਡੇ ਐਨ ਆਰ I ਵੀਰ ਆ, ਮਤਲਬ ਸਾਡੇ ਸ- ਬਹੁਤ ਹੀ ਸਤਿਕਾਰਯੋਗ ਅੰਕਲ ਜੀ ਬਲਦੇਵ ਸਿੰਘ ਜੀ ਤੇ ਅਜਮੇਰ ਸਿੰਘ ਜੀ ਤੇ ਸਿੱਧੂ ਪਰਿਵਾਰ, ਉਹ ਸਾਰਾ ਜਿੰਨਾ ਬੱਚਿਆਂ ਦਾ ਖਰਚਾ ਵਾ ਉਹ ਸਪੋਰਟਸ ਲਈ ਉਹ ਚੱਕਦੇ ਜੀ।
ਓਕੇ, ਇਹਨਾਂ ਖਰਚਿਆਂ ਦੇ ਵਿੱਚ ਜਦੋਂ ਬੱਚੇ ਉੱਚੇ ਮੁਕਾਮ ਤੇ ਪੈਦਾ ਅਹ, ਪਹੁੰਚ ਜਾਂਦੇ ਆ, ਫਿਰ ਕੀ ਤੁਹਾਡਾ ਅੱਗੇ ਸੋਚ ਕੀ ਹੁੰਦੀ ਆ ਫਿਰ?
ਦੇਖੋ ਜੀ, ਸਭ ਤੋਂ ਵੱਡੀ ਗੱਲ ਹੈ ਜੀ, ਬੱਚੇ ਸਾਡੇ ਜਿਹੜੇ ਛੋਟੇ ਆਉਂਦੇ ਆ, ਅਕੈਡਮੀ ਦੇ ਵਿੱਚ ਆਉਂਦੇ ਆ, ਤਾਂ ਜਿੰਨੀਆਂ ਮਤਲਬ ਕਮੇਟੀ ਬਣੀ ਹੋਈ ਆ, ਜਿੰਨੀ ਆ ਜਾਂ ਜਿੰਨੇ ਐਨ ਆਰ I ਵੀਰ ਆ, ਉਹਨਾਂ ਦਾ ਇਹੀ ਸੁਪਨਾ ਹੁੰਦਾ ਵੀ ਉਹ ਵੱਡੇ ਹੋ ਕੇ ਅਹ, ਵ- ਵੱਖ-ਵੱਖ ਅਹੁਦਿਆਂ ਤੇ, ਕੋਈ ਸਪੋਰਟਸ ਦੇ ਵਿੱਚ ਕੋਈ ਡੀਐਸਪੀ, ਕੋਈ ਐਸਐਸਪੀ, ਕੋਈ ਐਸਡੀਐਮ, ਮਤਲਬ ਥੱਲਿਓਂ ਲੈ ਕੇ ਉਹ ਤਾਂ ਤੱਕ ਅ, ਇਹੀ ਸੋਚ ਹੁੰਦੀ ਆ ਵੀ ਉਹ ਵੱਡੇ ਅਹੁਦੇ ਤੇ ਪਹੁੰਚਣ ਸਪੋਰਟਸ ਦੇ ਥਰੂ।
ਹੂੰ ਅੱਜ ਕੱਲ ਜੇਕਰ ਦੌਰ ਦੀ ਗੱਲ ਕੀਤੀ ਜਾਵੇ ਤਾਂ ਸਾਡੇ ਪੰਜਾਬ ਦੇ ਵਿੱਚ ਇੱਕ ਮਾੜਾ ਕਲੰਕ ਲੱਗਦਾ ਪਿਆ ਹੈ, ਛੇਵਾਂ ਦਰਿਆ ਜਿਹਨੂੰ ਨਸ਼ੇ ਦਾ ਕਹਿੰਦੇ ਪਏ ਆ। ਨਸ਼ੇ ਨੂੰ ਲੈ ਕੇ ਜੇਕਰ ਗੱਲ ਕੀਤੀ ਜਾਵੇ, ਕੀ ਸਾਡੇ ਨਾਲ ਦੇ ਤੁਹਾਡੇ ਪਿੰਡਾਂ ਦੇ ਵਿੱਚ ਵੀ ਕੋਈ ਇਹੋ ਜਿਹੀ ਕੋਈ ਕਈ ਵਾਰ ਖਬਰ ਆ ਜਾਂਦੀ ਹੈ ਕਿ ਨਹੀਂ?
ਦੇਖੋ, ਨਸ਼ਾ ਜੇ ਆਪਾਂ ਸੱਚ ਬੋਲੀਏ ਤਾਂ ਹਾਲ ਦੀ ਘੜੀ ਹੈਗਾ ਵਾ।
ਹੂੰ
ਇਹ ਤੇ ਮਤਲਬ ਅਸੀਂ ਝੂਠ ਨਹੀਂ ਮਾਰਦੇ ਵੀ ਅ, ਮਾ- ਮਾੜਾ ਮੋਟਾ ਸਾਡੇ ਪਿੰਡ 'ਚ ਵੀ ਹੈਗਾ ਵਾ, ਆਸੇ-ਪਾਸੇ ਪਿੰਡਾਂ 'ਚ ਵੀ ਹੈਗਾ ਵਾ। ਇਹ ਸਰਕਾਰਾਂ ਨੂੰ ਵੀ ਇਹ ਤੇ ਮਤਲਬ ਥੋੜੀ ਜਿਹੀ ਨਕੇਲ ਕੱਸਣ ਦੀ ਲੋੜ ਆ। ਅਸੀਂ ਇਹ ਬੇਨਤੀ ਕਰਦੇ ਹਾਂ ਸਰਕਾਰਾਂ ਨੂੰ ਵੀ ਇਹ ਤੇ ਥੋੜਾ ਜਿਹਾ ਨਾ ਸਿਸਟਮ ਨੂੰ ਸੁਧਾਰਨ ਦੀ ਲੋੜ ਹੈ।
ਹੂੰ ਅੱਛਾ, ਜਦੋਂ ਆਪਾਂ ਪਿੰਡਾਂ ਦੇ ਵਿੱਚ ਰਹਿੰਦੇ ਆ ਤਾਂ ਸ਼ਹਿਰ ਵਾਲੇ ਇਹ ਸੋਚਦੇ ਰਹਿੰਦੇ ਆ ਕਿ ਪਿੰਡਾਂ ਦੇ ਸਕੂਲਾਂ ਦਾ ਮਿਆਰ ਤੇ ਨਾਲ ਦੀ ਨਾਲ ਬੱਚਿਆਂ ਦੀ ਸਟੱਡੀ ਜਿਹੜੀ ਆ ਉਹ ਇੰਨਾ ਉੱਚਾ ਨਹੀਂ ਹੁੰਦਾ, ਤਾਂ ਤੁਸੀਂ ਇਹ ਚੀਜ਼ਾਂ ਨੂੰ ਮੇਨਟੇਨ ਕਿਵੇਂ ਕਰਕੇ ਰੱਖਦੇ ਹੋ?
ਤੇ ਸਾਡੇ ਮਤਲਬ ਜਿਹੜੇ ਸਕੂਲ ਆ ਜੀ ਵਧੀਆ ਚੱਲ ਰਹੇ ਆ। ਸਾਡੇ ਦੋ ਪ੍ਰਾਇਮਰੀ ਸਕੂਲ ਆ, ਇੱਕ ਸੀਨੀਅਰ ਸੈਕੰਡਰੀ ਸਕੂਲ ਆ। ਉੱਥੇ ਬੱਚੇ ਬੱਚੇ ਆ, ਵਧੀਆ ਪੜ੍ਹਾਈ ਹੁੰਦੀ ਹੈ ਤੇ ਵਧੀਆ ਜਿੰਨੇ ਰੱਖ ਲਓ ਟੀਚਰ ਆ ਉਹ ਵੀ ਪੂਰੇ ਆ ਤੇ ਪੜ੍ਹਾਈ ਵਾਲਾ ਸਿਸਟਮ ਵਧੀਆ ਤਰੀਕੇ ਨਾਲ ਚੱਲ ਰਿਹਾ।
ਜੇਕਰ ਪਿੰਡ ਦੀ ਸਟਰੈਂਥ ਦੀ ਗੱਲ ਕੀਤੀ ਜਾਵੇ, ਕਿੰਨੀ ਕੁ ਵੋਟ ਹੈਗੀ ਹੈ ਤੇ ਕਿੰਨਾ ਕੁ ਏਰੀਆ ਖੇਤਰਫਲ, ਕੁਝ ਅੰਦਾਜ਼ਾ ਜੇਕਰ ਕਰ?
ਇਹ ਸਾਡੇ ਜੀ ਮਤਲਬ ਜੇ ਜ਼ਮੀਨ ਦਾ ਰਕਬਾ ਤਾਂ ਹੈਗਾ ਜੀ ਪੰਜ ਹਜ਼ਾਰ ਪਚਵੰਜਾ ਸੌ ਏਕੜ ਤੇ ਆਬਾਦੀ ਹੈਗੀ ਆ ਦਸ ਹਜ਼ਾਰ ਤੋਂ ਉੱਪਰ ਤੇ ਜਿਹੜੀ ਵੋਟ ਆ ਉਹ ਹੈਗੀ ਆ ਪੈਂਹਠ ਸੌ ਦੇ ਤਕਰੀਬਨ ਹੈਗੀ ਆ।
ਹੂੰ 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 ਅੱਛਾ, ਕਈ ਵਾਰ ਕਹਿ ਦਿੰਦੇ ਆ ਕਿ ਪਿੰਡਾਂ ਦੇ ਵਿੱਚ ਦੋ ਗੁਰਦੁਆਰਾ ਸਾਹਿਬ ਹੋ ਗਏ ਆ ਜਾਂ ਕੁਝ ਧਾਰਮਿਕ ਪੱਧਰ ਤੇ ਵੱਖ ਵੱਖਰੇਵੇਂ ਹੋ ਜਾਂਦੇ ਆ। ਇਸ ਪਿੰਡ ਨੂੰ ਸੁਣਿਆ ਕਿ ਇੱਕ ਗੁਰਦੁਆਰਾ ਸਾਹਿਬ ਲੱਗਦਾ?
ਇਹ ਬਿਲਕੁਲ ਸਾਡੇ ਪ੍ਰਮਾਤਮਾ ਦੀ ਕਿਰਪਾ ਜੀ।
ਹੂੰ
ਆਮ ਪਿੰਡਾਂ ਦੇ ਵਿੱਚ ਅਸੀਂ ਵੇਖਦੇ ਆ ਪਿੰਡ ਛੋਟੇ ਹੁੰਦੇ ਆ ਤੇ ਗੁਰਦੁਆਰਾ ਸਾਹਿਬ ਦੋ, ਤਿੰਨ ਜਾਂ ਚਾਰ ਹੁੰਦੇ ਆ।
ਹੂੰ
ਸਾਡੇ ਪਿੰਡ ਵੀ ਵੱਡਾ ਵਾ, ਆਬਾਦੀ ਵੀ ਕਾਫੀ ਆ ਤੇ ਬ- ਪ੍ਰਮਾਤਮਾ ਦੀ ਕਿਰਪਾ ਨਾਲ ਗੁਰਦੁਆਰਾ ਸਾਹਿਬ ਸਾਡੇ ਇੱਕ ਹੀ ਆ ਤੇ ਕੋਈ ਹਾਲ ਦੀ ਘੜੀ ਰੱਖ ਲਓ ਵੀ ਕਿਸੇ ਨੇ ਕੋਈ ਇਹੋ ਜਿਹੀ ਕੋਸ਼ਿਸ਼ ਨਹੀਂ ਕੀਤੀ ਵੀ ਬਣਾਉਣ ਦੀ ਤੇ ਕਿਰਪਾ ਪ੍ਰਮਾਤਮਾ ਦੀ।
ਹੂੰ। ਆਪਾਂ ਅਖੀਰਲੇ ਸਵਾਲ ਤੇ ਆ ਜਾਂਦੇ ਆ। ਅੱਜ ਬੱਚੇ ਪਹੁੰਚੇ ਹੋਏ, ਸਕੂਲਾਂ ਵਾਲੇ ਪਹੁੰਚੇ ਹੋਏ ਆ, VOTING ਚੱਲਦੀ ਪਈ ਆ। ਇਹ VOTING ਦਾ ਉਪਰਾਲਾ ਪਹਿਲਾਂ ਵੀ ਮਨ ਦੇ ਵਿੱਚ ਚੱਲਦਾ ਹੋਣਾ, ਤੇ ਫਿਰ ਕਿਵੇਂ ਇਹ ਪੂਰਾ ਮਤਲਬ ਲੜੀ ਤਹਿ ਤੇ ਪਹੁੰਚਿਆ?
ਨਹੀਂ, VOTING ਤਾਂ ਤਕਰੀਬਨ ਜੀ ਦੋ ਹਜ਼ਾਰ ਬਾਰਾਂ ਤੇਰਾਂ ਤੋਂ ਚੱਲ ਰਹੀ ਆ।
ਹੂੰ
ਥੋੜੀ ਜਿਹੀ ਪ੍ਰੋਬਲਮ ਸੀਗੀ ਵਿੱਚ ਪਾਣੀ ਪੂਣੀ ਦਾ ਇੱਧਰ ਅ, ਸਾਫ਼ ਕਰਨ ਦਾ ਸੀਗਾ ਜੀ, ਕਿਉਂਕਿ ਹੁਣ ਸਾਡੇ ਐਨ ਆਰ I ਵੀਰਾਂ ਨੇ, ਦੋ ਤਿੰਨ ਪਰਿਵਾਰਾਂ ਨੇ ਇਹ ਅ, ਕੀਤੀ ਆ, ਸਹਾਇਤਾ ਕੀਤੀ ਆ।
ਹੂੰ। ਹੂੰ।
ਜਿਹੜੀਆਂ ਕਿਸ਼ਤੀਆਂ ਆਪਾਂ ਚਲਾਈਆਂ, ਅੱਜ ਮਹੂਰਤ ਕੀਤਾ, ਇਹ ਤਿੰਨ ਕਿਸ਼ਤੀਆਂ ਉਹਨਾਂ ਦੇ ਪਰਿਵਾਰਾਂ ਵੱਲੋਂ ਦਿੱਤੀ ਗਈ ਆ ਤੇ ਦੁਬਾਰਾ ਇਹਨੂੰ ਕੰਮ ਫੇਰ ਮਤਲਬ ਉਸੇ ਲਾਈਨ ਤੇ ਲੈ ਕੇ।
ਜੀ। ਹੂੰ। ਪਰ ਮੈਂ ਐਜ਼ ਏ ਐਂਕਰ ਇਹ ਗੱਲ ਕਹਿਣਾ ਚਾਹੂੰਗਾ ਕਿ ਕਈ ਵਾਰ ਚੀਜ਼ਾਂ ਚੱਲ ਪੈਂਦੀਆਂ ਵਾ, ਪਰ ਸਮੇਂ ਦੇ ਨਾਲ ਨਾਲ ਖਰਾਬੀ ਜਾਂ ਮੇਨਟੇਨੈਂਸ ਨਹੀਂ ਹੁੰਦੀ। ਤੁਸੀਂ ਐਜ਼ ਏ ਕਮੇਟੀ ਜਾਂ ਐਜ਼ ਏ ਤੁਸੀਂ ਕਮੇਟੀ ਮੈਂਬਰ ਹੈਗੇ ਹੋ, ਇਹਦੇ ਰੱਖ ਰਖਾਵ ਨੂੰ ਲੈ ਕੇ ਵੀ ਕੋਈ ਸੋਚਿਆ ਹੋਇਆ?
ਨਹੀਂ, ਕਮੇਟੀ ਬਣੀ ਹੋਈ ਆ ਜੀ। ਐਨ ਆਰ I ਵੀਰ ਸਾਡੇ ਜਿੰਨੇ ਨੌਜਵਾਨ ਆ ਨਾ, ਜਿਨ੍ਹਾਂ ਨੇ ਸੀਵਰੇਜ ਦੇ ਵਿੱਚ ਸਾਡੇ ਕੰਮ ਕੀਤਾ, ਹੱਥੀਂ ਕੰਮ ਕੀਤਾ, ਉਹ ਤਕਰੀਬਨ ਕਾਫੀ ਜ਼ਿਆਦਾ ਬਾਹਰ ਚਲੇ ਗਏ ਆ। ਉਹਨਾਂ ਦਾ ਬੜਾ ਪਿਆਰ ਆ ਨਗਰ ਦੇ ਨਾਲ, ਝੀਲਾਂ ਦੇ ਨਾਲ ਜੁੜੇ ਹੋਏ ਆ ਉਹ। ਜਦੋਂ ਕੋਈ ਵੀ ਗੱਲਬਾਤ ਕਰਦੀ ਹੈ ਕਮੇਟੀ, ਉਹ ਸਹਿਯੋਗ ਦਿੰਦੇ ਆ ਪੂਰਾ। ਕੋਈ ਰੱਖ ਲਓ ਵੀ ਰੱਖ ਰਖਾਅ ਵਾਲੀ ਗੱਲ ਆ, ਉਹ ਸਾਰਾ ਪੈਸਾ ਜਾਂ ਹੋਰ ਵੀ ਇੱਥੋਂ ਵੀ ਸਾਡੇ ਨਗਰ ਵਾਲੇ ਵੀ ਦਿੰਦੇ ਆ ਤੇ ਬਾਹਰ ਸਾਡੇ ਜਿਹੜੇ ਨੌਜਵਾਨ ਵੀਰ ਆ, ਉਹ ਵੀ ਬਹੁਤ ਉਪਰਾਲਾ ਕਰਦੇ ਪੈਸਿਆਂ ਦਾ।
ਬਹੁਤ ਬਹੁਤ।